ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ ਪੀਰਾਂ ਫਕੀਰਾਂ ਦੀ ਨਗਰੀ ਚੈਨਲ ਵਿੱਚ। ਆਪ ਸਭ ਭਗਤਾਂ ਨੂੰ ਮੇਰੇ ਵੱਲੋਂ ਜੈ ਪੀਰਾਂ ਦੀ, ਜੈ ਵਲੀਆਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਵਿੱਚ ਮੈਂ ਆਪ ਸਭ ਨੂੰ ਕਾਲੇ ਕਲੂਏ ਦਾ ਇੱਕ ਅਜਿਹਾ ਸ਼ਕਤੀਸ਼ਾਲੀ Vashikaran mantra ਦੱਸਾਂਗਾ, ਜਿਸ ਦੀ ਸ਼ਕਤੀ ਨੂੰ, ਜਿਸ ਦੇ Vashikaran ਨੂੰ ਕੋਈ ਵੀ ਕੱਟ ਨਹੀਂ ਸਕਦਾ ਹੈ। ਦੋਸਤੋ, ਇਹ ਇੰਨਾ ਕੁ ਉਗਰ, ਇੰਨਾ ਕੁ ਸ਼ਕਤੀਸ਼ਾਲੀ ਮੰਤਰ ਹੈ ਕਿ ਇੱਧਰ ਆਪਾਂ ਮੰਤਰ ਜਾਪ ਕੀਤਾ, ਉੱਧਰ ਸਾਹਮਣੇ ਵਾਲੇ 'ਤੇ Vashikaran ਹੋਣਾ ਸ਼ੁਰੂ ਹੋ ਜਾਂਦਾ ਹੈ, ਉਸਨੂੰ ਤੁਹਾਡੀ ਤੋੜ ਲੱਗਣੀ ਸ਼ੁਰੂ ਹੋ ਜਾਂਦੀ ਹੈ। ਦੋਸਤੋ, ਕਿਸੇ ਵੀ ਇਸਤਰੀ ਜਾਂ ਫਿਰ ਪੁਰਸ਼ ਦੇ Vashikaran ਦੇ ਲਈ ਦੇਵੀ ਦੁਰਗਾ, ਕਾਲੀ ਮਾਤਾ, ਮਾਤਾ ਮਸਾਣੀ, ਭਗਵਾਨ ਸ਼ਿਵ, ਭਗਵਾਨ ਕ੍ਰਿਸ਼ਨ, ਭਗਵਾਨ ਵਿਸ਼ਨੂੰ, ਇਹਨਾਂ ਦੇ ਵਿਧੀਵਤ ਪੂਜਾ ਅਤੇ ਅਨੁਸ਼ਠਾਨ ਦੇ ਨਾਲ ਤਾਂਤਰਿਕ ਸਾਧਨਾਵਾਂ ਅਤੇ ਜਾਦੂ ਟੋਣੇ ਕੀਤੇ ਜਾਂਦੇ ਨੇ। ਇੱਦਾਂ ਦੀਆਂ ਬਹੁਤ ਸਾਰੀਆਂ ਸਾਧਨਾਵਾਂ ਸੁਨਸਾਨ ਜਗ੍ਹਾ 'ਤੇ, ਉਜਾੜ ਜਗ੍ਹਾ 'ਤੇ ਕੀਤੀਆਂ ਜਾਂਦੀਆਂ ਨੇ। ਕਈ sadhna ਇੱਦਾਂ ਦੀਆਂ ਵੀ ਹੁੰਦੀਆਂ ਨੇ ਜਿਹੜੀਆਂ ਕਿ ਸ਼ਮਸ਼ਾਨ ਘਾਟ ਦੇ ਵਿੱਚ ਹੀ ਕੀਤੀਆਂ ਜਾਂਦੀਆਂ ਨੇ। ਦੋਸਤੋ, Vashikaran ਨੂੰ ਕਿਸੇ ਵੀ ਨਕਾਰਾਤਮਕ, ਯਾਨੀ ਕਿ ਕਿਸੇ ਨਾਲ ਵੀ ਧੱਕਾ ਕਰਨਾ, ਕਿਸੇ ਨੂੰ ਵੀ ਜ਼ਬਰਦਸਤੀ ਆਪਣੇ ਵਸ਼ ਵਿੱਚ ਕਰਨਾ, ਇਸ ਵੱਲ ਨਹੀਂ, ਸਗੋਂ ਕਿ ਸਕਾਰਾਤਮਕ ਦ੍ਰਿਸ਼ਟੀ ਵੱਲ ਲੈ ਕੇ ਜਾਣਾ ਚਾਹੀਦਾ ਹੈ, ਸਕਾਰਾਤਮਕ ਦਿਸ਼ਾ ਵੱਲ ਲੈ ਕੇ ਜਾਣਾ ਚਾਹੀਦਾ ਹੈ। ਦੋਸਤੋ, ਇਸ Vashikaran ਦੀ ਸਿੱਧੀ ਪ੍ਰਾਪਤ ਕਰਨ ਤੋਂ ਬਾਅਦ ਤੁਸੀਂ ਕਿਸੇ ਵੀ ਮਨਚਾਹੀ ਸੁੰਦਰ ਇਸਤਰੀ, ਸੁੰਦਰ ਪੁਰਸ਼ ਨੂੰ ਆਪਣੇ ਵਸ਼ ਵਿੱਚ ਕਰ ਸਕਦੇ ਹੋ। ਦੋਸਤੋ, Vashikaran ਦੇ ਵਿੱਚ ਸਭ ਤੋਂ ਸ਼ਕਤੀਸ਼ਾਲੀ sadhna ਜਿਹੜੀ ਹੁੰਦੀ ਹੈ, ਸਭ ਤੋਂ ਸ਼ਕਤੀਸ਼ਾਲੀ ਪ੍ਰਚੰਡ Vashikaran ਜਿਸ ਦੇ ਨਾਲ ਹੁੰਦਾ ਹੈ, ਉਹ ਕਾਲਾ ਕਲੂਏ ਦੇ ਨਾਲ ਕੀਤਾ ਜਾਂਦਾ ਹੈ। ਇਸ ਕਾਲੇ ਕਲੂਏ ਦੀ sadhna ਨੂੰ ਬਹੁਤ ਹੀ ਉਗਰ, ਬਹੁਤ ਹੀ ਪ੍ਰਚੰਡ sadhna ਮੰਨਿਆ ਜਾਂਦਾ ਹੈ। ਦੋਸਤੋ, ਕਾਲੇ ਕਲੂਏ ਤੋਂ ਸਿਰਫ Vashikaran ਹੀ ਨਹੀਂ ਕਰਵਾਇਆ ਜਾ ਸਕਦਾ, ਸਗੋਂ ਕਿ ਕਾਲੇ ਕਲੂਏ ਤੋਂ ਦੁਸ਼ਮਣ ਦਾ ਨਾਸ਼ ਵੀ ਕਰਵਾਇਆ ਜਾ ਸਕਦਾ ਹੈ। ਉਸ ਦੇ ਲਈ ਮੰਤਰ ਅਲੱਗ ਹੋਵੇਗਾ। ਜੇਕਰ ਕਿਸੇ ਨੂੰ ਚਾਹੀਦਾ ਹੋਵੇਗਾ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ ਅਤੇ ਕਿਸੇ ਦਾ ਉਚਾਟਣ ਵੀ ਕੀਤਾ ਜਾ ਸਕਦਾ ਹੈ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ Vashikaran ਦਾ ਕਾਲੇ ਕਲੂਏ ਦਾ ਸ਼ਾਬਰ ਮੰਤਰ ਦੱਸਾਂਗਾ। ਇਹ ਪਹਿਲਾਂ ਤੋਂ ਹੀ ਸਿੱਧ ਮੰਤਰ ਹੈ। ਸ਼ਾਬਰ ਮੰਤਰ ਦੋਸਤੋ ਪਹਿਲਾਂ ਤੋਂ ਹੀ ਸਿੱਧ ਮੰਤਰ ਹੁੰਦੇ ਨੇ, ਚਾਹੇ ਕੋਈ ਵੀ ਕਿਸੇ ਦਾ ਵੀ ਸ਼ਾਬਰ ਮੰਤਰ ਹੋਵੇ। ਜੇਕਰ ਸ਼ਾਬਰ ਮੰਤਰ ਹੈ ਤਾਂ ਉਹ ਪਹਿਲਾਂ ਤੋਂ ਹੀ ਸਿੱਧ ਹੋਵੇਗਾ, ਬਸ ਉਸਨੂੰ ਜਾਗਰਿਤ ਕਰਨ ਦੀ ਲੋੜ ਪਵੇਗੀ।
ਦੋਸਤੋ, ਕਿਸੇ ਵੀ ਇਸਤਰੀ, ਕਿਸੇ ਵੀ ਪੁਰਸ਼ ਦਾ Vashikaran ਕਰਨਾ ਕੋਈ ਖੇਲ ਗੱਲ ਨਹੀਂ ਹੈਗੀ, ਕੋਈ ਆਸਾਨ ਗੱਲ ਨਹੀਂ ਹੈਗੀ। ਪਰ Vashikaran ਦੇ ਮੰਤਰਾਂ ਵਿੱਚੋਂ ਸ਼ਾਬਰ ਮੰਤਰਾਂ ਨਾਲ Vashikaran ਕਰਨਾ ਬਹੁਤ ਹੀ ਸਰਲ ਕਿਹਾ ਜਾਂਦਾ ਹੈ, ਕਿਉਂਕਿ ਸ਼ਾਬਰ ਮੰਤਰ ਆਸਾਨ ਭਾਸ਼ਾ ਦੇ ਵਿੱਚ ਹੁੰਦੇ ਨੇ, ਸੌਖੇ ਸ਼ਬਦਾਂ ਦੇ ਵਿੱਚ ਹੁੰਦੇ ਨੇ ਅਤੇ ਬਹੁਤ ਹੀ ਛੋਟੇ ਹੁੰਦੇ ਨੇ। ਬਸ ਇਹਨਾਂ ਨੂੰ ਕੰਠ ਕਰਨਾ ਪੈਂਦਾ ਹੈ। ਜਦੋਂ ਤੁਹਾਨੂੰ ਇਹ ਮੰਤਰ ਕੰਠ ਹੋ ਜਾਵੇ, ਉਸ ਤੋਂ ਬਾਅਦ ਇਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਸੋ ਦੋਸਤੋ, ਤੁਹਾਨੂੰ ਇਹ ਮੰਤਰ ਦੱਸਦੇ ਹਾਂ, ਉਸ ਤੋਂ ਬਾਅਦ ਦੱਸਾਂਗੇ ਕਿਵੇਂ ਇਸ ਮੰਤਰ ਨੂੰ ਸਿੱਧ ਕਰਨਾ ਹੈ। ਇਹ ਮੰਤਰ ਤੁਹਾਡੇ ਸਾਰਿਆਂ ਦੀ ਫੋਨ ਦੀ ਸਕਰੀਨ 'ਤੇ ਵੀ ਲਿਖਿਆ ਹੋਇਆ ਮਿਲ ਜਾਵੇਗਾ। ਹੁਣ ਤੁਸੀਂ ਇਹ ਮੰਤਰ ਸੁਣ ਲਵੋ ਅਤੇ ਨੋਟ ਕਰ ਲਵੋ। ਮੈਂ ਜਗਾਵਾਂ ਆਧੀ ਰਾਤ, ਸੁੱਤੀ ਕੋ ਜਗਾ ਕੇ, ਬੈਠੀ ਕੋ ਉਠਾ ਕੇ, ਮੇਰੇ ਪਾਸ ਆਨਾ। ਚਲੇ ਮੰਤਰ ਫੁਰੇ ਬਾਚਾ, ਦੇਖਾਂ ਕਾਲਾ ਕਲੁਆ ਵੀਰ, ਤੇਰੇ ਸ਼ਬਦ ਕਾ ਤਮਾਸ਼ਾ। ਦੋਸਤੋ, ਇਸ ਮੰਤਰ ਦੇ ਨਾਲ ਤੁਸੀਂ ਆਪਣੀ ਮਨਚਾਹੀ ਪ੍ਰੇਮਿਕਾ ਦਾ Vashikaran ਕਰ ਸਕਦੇ ਹੋ। ਕਈ ਇੱਦਾਂ ਦੇ ਲੋਕ ਹੁੰਦੇ ਨੇ ਜਿਨ੍ਹਾਂ ਤੋਂ ਆਪਣੇ ਪਿਆਰ ਦਾ ਇਜ਼ਹਾਰ ਨਹੀਂ ਕਰ ਪਾਉਂਦੇ, ਸੰਗ ਸੰਗ ਵਿੱਚ ਹੀ ਰਹਿ ਜਾਂਦੇ ਨੇ, ਉਹ ਵੀ ਇਸ Vashikaran ਦਾ ਪ੍ਰਯੋਗ ਕਰ ਸਕਦੇ ਨੇ। ਇਸ ਤੋਂ ਇਲਾਵਾ ਕਿਸੇ ਔਰਤ ਦਾ ਪਤੀ, ਕਿਸੇ ਇਸਤਰੀ ਦਾ ਪਤੀ ਉਸ ਨੂੰ ਪਿਆਰ ਨਹੀਂ ਕਰਦਾ ਹੋਵੇ, ਜਾਂ ਫਿਰ ਕਿਸੇ ਮਰਦ ਦੀ ਪਤਨੀ ਉਸ ਨੂੰ ਪਿਆਰ ਨਾ ਕਰਦੀ ਹੋਵੇ, ਤਦ ਵੀ ਤੁਸੀਂ ਇਸ ਮੰਤਰ ਦਾ ਪ੍ਰਯੋਗ ਕਰ ਸਕਦੇ ਹੋ। ਇਸ ਮੰਤਰ ਨੂੰ ਤੁਸੀਂ ਕਿਸੇ ਉਜਾੜ ਸਥਾਨ 'ਤੇ ਜਾ ਕੇ ਸਿੱਧ ਕਰਨਾ ਹੈ। ਸ਼ਾਮ ਸੂਰਜ ਛਿਪਣ ਤੋਂ ਬਾਅਦ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਹੈ। ਇੱਕ ਪਾਈਆ ਕਲੇਜੀ ਲੈ ਕੇ ਜਾਣੀ ਹੈ ਅਤੇ ਇੱਕ ਦੇਸੀ ਸ਼ਰਾਬ ਦਾ ਪਊਆ ਲੈ ਕੇ ਜਾਣਾ ਹੈ। ਉੱਥੇ ਜਾ ਕੇ ਤੁਸੀਂ ਗੋਟਿਆਂ ਦੀ ਅੱਗ ਤਿਆਰ ਕਰਕੇ, ਪਾਥੀਆਂ ਦੀ ਅੱਗ ਤਿਆਰ ਕਰਕੇ ਉੱਤੇ ਦਾਰੂ ਦਾ ਭੋਗ ਲਵਾਉਣਾ ਹੈ, ਥੋੜ੍ਹੀ ਜਿਹੀ ਕਲੇਜੀ ਦਾ ਭੋਗ ਲਵਾਉਣਾ ਹੈ ਅਤੇ ਧੂਫ ਅਗਰਬੱਤੀ ਜਗਾ ਕੇ ਤੁਸੀਂ ਜਿਹੜਾ ਮੈਂ ਮੰਤਰ ਦੱਸਿਆ ਹੈ, ਇਸ ਮੰਤਰ ਦੀਆਂ ਪੰਜ ਮਾਲਾ ਦਾ ਜਾਪ ਕਰਨਾ ਹੈ। ਜਾਪ ਕਰਨ ਤੋਂ ਪਹਿਲਾਂ ਤੁਸੀਂ ਇਸ ਮੰਤਰ ਨੂੰ ਚੰਗੀ ਤਰ੍ਹਾਂ ਯਾਦ ਕਰਨਾ ਹੈ। ਬਿਨਾਂ ਦੇਖੇ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਹੈ। ਪੰਜ ਮਾਲਾ ਤੁਸੀਂ ਜਿਹੜੀ ਜਾਪ ਕਰਨੀ ਹੈ, ਤੁਹਾਡੀ ਮਾਲਾ 108 ਮਣਕਿਆਂ ਦੀ ਹੋਣੀ ਚਾਹੀਦੀ ਹੈ। ਭੋਗ ਪ੍ਰਸ਼ਾਦ ਦੇ ਨਾਲ ਤੁਸੀਂ ਇੱਕ ਪਾਨ ਮਿੱਠਾ ਅਤੇ ਦੋ ਬੂੰਦੀ ਵਾਲੇ ਲੱਡੂ ਵੀ ਲੈ ਕੇ ਜਾਣੇ ਆ ਅਤੇ ਇਹ ਸਾਰਾ ਭੋਗ ਪ੍ਰਸ਼ਾਦ ਦੀ ਸਮੱਗਰੀ ਤੁਸੀਂ ਉਸੇ ਉਜਾੜ ਸਥਾਨ 'ਤੇ ਰੱਖ ਆਉਣੀ ਹੈ ਅਤੇ ਆਪਣੇ ਪੰਜ ਮਾਲਾ ਜਾਪ ਕਰਕੇ ਘਰ ਵਾਪਸ ਆ ਜਾਣਾ ਹੈ। ਇਸ ਨਾਲ ਤੁਹਾਡਾ ਇਹ ਮੰਤਰ ਜਾਗਰਿਤ ਹੋ ਜਾਵੇਗਾ, ਕਿਉਂਕਿ ਸ਼ਾਬਰ ਮੰਤਰ ਹੈ।
ਇਸ ਨੂੰ ਸਿੱਧ ਕਰਨ ਦੀ ਜ਼ਰੂਰਤ ਨਹੀਂ ਹੈ, ਸਿਰਫ ਜਾਗਰਿਤ ਹੀ ਕਰਨਾ ਹੈ। ਇਸ ਤਰ੍ਹਾਂ ਤੁਹਾਡਾ ਇਹ ਮੰਤਰ ਜਾਗਰਿਤ ਹੋ ਜਾਵੇਗਾ ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਇਸ ਮੰਤਰ ਨੂੰ ਪ੍ਰਯੋਗ ਕਰਨਾ ਹੈ ਤਾਂ ਜਿਸ ਵੀ ਇਸਤਰੀ ਜਾਂ ਫਿਰ ਪੁਰਸ਼ ਦਾ ਤੁਸੀਂ Vashikaran ਕਰਨਾ ਚਾਹੁੰਦੇ ਹੋ, ਉਸਦੇ ਖੱਬੇ ਪੈਰ ਦੀ ਮਿੱਟੀ ਚੁੱਕ ਲੈਣੀ ਹੈ। ਉਸ ਮਿੱਟੀ ਨੂੰ ਆਪਣੇ ਸੱਜੇ ਹੱਥ ਵਿੱਚ ਫੜ ਕੇ ਤੁਸੀਂ ਇਸ ਮੰਤਰ 'ਤੇ, ਜਿਹੜਾ ਮੰਤਰ ਤੁਹਾਨੂੰ ਦੱਸਿਆ ਹੈ, ਜਿਹੜਾ ਮੰਤਰ ਤੁਸੀਂ ਸਿੱਧ ਕਰਨਾ ਹੈ, ਉਸ ਮੰਤਰ ਦੀਆਂ 108 ਵਾਰ ਉਸ ਮੰਤਰ ਦਾ ਜਾਪ ਕਰਨਾ ਹੈ ਅਤੇ 108 ਵਾਰ ਹੀ ਉਸ ਮਿੱਟੀ 'ਤੇ ਫੂਕ ਮਾਰ ਦੇਣੀ ਹੈ ਅਤੇ ਉਸ ਤੋਂ ਬਾਅਦ ਉਹ ਮਿੱਟੀ ਥੋੜ੍ਹੀ ਜਿਹੀ ਤੁਸੀਂ ਉਸ ਇਸਤਰੀ ਜਾਂ ਫਿਰ ਪੁਰਸ਼ ਦੇ ਸਿਰ 'ਤੇ ਸੁੱਟ ਦੇਣੀ ਹੈ, ਜਿਹਦਾ ਵੀ ਤੁਸੀਂ ਪੈਰ ਦੀ ਮਿੱਟੀ ਚੁੱਕੀ ਹੋਵੇਗੀ, ਜਿਹਨੂੰ ਵੀ ਤੁਸੀਂ ਆਪਣੇ ਵਸ਼ ਵਿੱਚ ਕਰਨਾ ਚਾਹੁੰਦੇ ਹੋ, ਉਸ ਦੇ ਸਿਰ 'ਤੇ ਥੋੜ੍ਹੀ ਜਿਹੀ ਉਹੀ ਮਿੱਟੀ ਸੁੱਟ ਦੇਣੀ ਹੈ। ਇਸ ਦੇ ਨਾਲ ਉਹ ਤੁਹਾਡੇ ਵਸ਼ ਦੇ ਵਿੱਚ ਹੋ ਜਾਵੇਗਾ, ਤੁਹਾਡੇ ਪਿਆਰ ਦੇ ਵਿੱਚ ਪਾਗਲ ਹੋ ਜਾਵੇਗਾ, ਤੁਹਾਡੀ ਹਰ ਇੱਕ ਕਹੀ ਗੱਲ ਬਿਨਾਂ ਕਿਸੇ ਝਿਜਕ ਦੇ ਮੰਨੇਗਾ, ਤੁਹਾਡੇ ਹਰ ਇੱਕ ਹੁਕਮ ਦੀ ਪਾਲਣਾ ਕਰੇਗਾ। ਪਰ ਦੋਸਤੋ, ਜੇਕਰ ਤੁਸੀਂ ਕਿਸੇ ਉਜਾੜ ਸਥਾਨ 'ਤੇ ਜਾ ਕੇ ਇਸ ਮੰਤਰ ਨੂੰ ਨਹੀਂ ਸਿੱਧ ਕਰ ਸਕਦੇ ਤਾਂ ਘਰ ਵਿੱਚ ਵੀ ਕਰ ਸਕਦੇ ਹੋ। ਘਰ ਵਿੱਚ ਕਰਨਾ ਹੈ ਤਾਂ ਤੁਹਾਨੂੰ 21 ਦਿਨ ਦਾ ਸਮਾਂ ਲੱਗੇਗਾ। ਸਾਰਾ ਭੋਗ ਪ੍ਰਸ਼ਾਦ ਸੇਮ ਹੀ ਰਹੇਗਾ, ਬਸ ਜਿਹੜਾ ਉਹ ਭੋਗ ਪ੍ਰਸ਼ਾਦ ਹੋਵੇਗਾ ਤੁਸੀਂ ਜਾਪ ਕਰਨ ਤੋਂ ਬਾਅਦ ਕਿਸੇ ਉਜਾੜ ਸਥਾਨ 'ਤੇ ਰੱਖ ਆਉਣਾ ਹੈ। ਜੇ ਤੁਸੀਂ ਘਰ ਵਿੱਚ ਕਰਦੇ ਹੋ ਤਾਂ ਤੁਹਾਨੂੰ ਇਸ ਤਰ੍ਹਾਂ ਕਰਨਾ ਪਵੇਗਾ ਅਤੇ 12 ਵਜੇ ਤੋਂ ਬਾਅਦ ਹੀ ਇਸ ਦਾ ਜਾਪ ਕਰਨਾ ਹੈ। ਘਰ ਵਿੱਚ ਕਰਦੇ ਹੋ ਤਾਂ ਕਿਸੇ ਇਕਾਂਤ ਕਮਰੇ ਵਿੱਚ ਬੈਠ ਕੇ, ਜ਼ਮੀਨ 'ਤੇ ਬੈਠ ਕੇ, ਆਪਣਾ ਪੂਰਾ ਕੀਲ ਕਰਕੇ, ਆਸਣ ਮੰਤਰ ਦਾ ਜਾਪ ਕਰਕੇ ਤੁਸੀਂ ਇਸ ਮੰਤਰ ਨੂੰ ਸਿੱਧ ਕਰ ਸਕਦੇ ਹੋ। ਸੋ ਦੋਸਤੋ, ਤੁਸੀਂ ਜੇਕਰ ਸਾਡੇ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।